ਅਹ ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਆ। ਲਗਾਤਾਰ ਸਾਹਪੁਰ ਅਫਗਾਨਾ ਦੇ ਵਿੱਚ ਬਣੇ ਹੋਏ ਆ, ਬਣੇ ਰਹੋ ਇਸੇ ਤਰ੍ਹਾਂ। ਘਰਾਂ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਬਹੁਤ ਜ਼ਿਆਦਾ ਮੰਦੇ ਹਾਲਾਤ ਜਿਹੜੇ ਨੇ ਉਹ ਘਰਾਂ ਦੇ ਹੋਏ ਪਏ ਨੇ। ਇੱਥੇ ਵੀ ਜਿਹੜਾ ਆ ਉਹ ਟੀਮ ਪਹੁੰਚੀ ਹੋਈ ਹੈ, ਪਟਵਾਰੀ ਸਾਹਿਬ ਪਹੁੰਚੇ ਹੋਏ ਨੇ। ਲਗਾਤਾਰ ਜਿਹੜੇ ਨੇ ਉਹ ਇੱਥੇ ਟੀਮਾਂ ਵੱਖ-ਵੱਖ ਕੰਮ ਕਰਦੀਆਂ ਪਈਆਂ ਨੇ। ਘਰ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਡਿੱਗਿਆ ਪਿਆ ਆ। ਇੱਧਰ ਵੀ ਜਿਹੜੇ ਹਾਲਾਤ ਤੁਸੀਂ ਦੇਖਦੇ ਪਏ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਜ਼ਰੂਰ ਦਿਖਾਓ। ਇੱਧਰ ਘਰ ਦੀ ਛੱਤ ਹੈ ਜਿਹੜੀ ਉਹ ਪੂਰੀ ਤਰ੍ਹਾਂ ਜਿਹੜੀ ਹੈ, ਅਹ ਡਿੱਗ ਪਈ ਹੈ ਤੇ ਲਗਭਗ ਜਿਹੜੇ ਮੰਜੇ ਆ ਉਹ ਵੀ ਲਗਭਗ ਥੱਲੇ ਹੀ ਜਿਹੜੇ ਆ ਆ ਚੁੱਕੇ ਆ ਤੇ ਪੂਰੀ ਤਰ੍ਹਾਂ ਜਿਹੜਾ ਆ ਉਹ ਘਰ ਦਾ ਜਿਹੜਾ ਆ ਉਹ ਢੇਰੀ। ਉਹ ਪਿੱਛੇ ਤੇ ਮਸ਼ੀਨ ਵਿਖਾਓ, ਉਹ ਵੇਖੋ ਭਾਜੀ, ਅਹ ਕੱਪੜੇ ਸੀਣ ਵਾਲੀ ਮਸ਼ੀਨ ਵੀ ਲੱਗੀ ਹੋਈ ਸੀ, ਉਹ ਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਜਿਹੜਾ ਆ ਅਹ ਨੁਕਸਾਨ ਹੋਇਆ ਪਿਆ ਆ। ਤੇ ਜਿਵੇਂ ਕਿ ਅਹ ਤੁਹਾਨੂੰ ਦੱਸਿਆ ਵੀ ਸਰਕਾਰੀ ਅਹ ਮੁਲਾਜ਼ਮ ਵੀ ਪਹੁੰਚੇ ਹੋਏ ਨੇ, ਜਿੱਥੇ ਕਿ ਪਿੱਛੇ ਹੀ ਤੁਹਾਨੂੰ ਦਿਖਾਈਆਂ ਨੇ ਤਸਵੀਰਾਂ ਕਿ ਅਹ ਪਟਵਾਰੀ ਸਾਹਿਬ ਸਰਵੇ ਕਰਦੇ ਪਏ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਪਹੁੰਚੇ ਨੇ। ਉਹਨਾਂ ਦੇ ਨਾਲ ਨਾਲ ਜਿਹੜੀਆਂ ਨੇ ਸਮਾਜ ਸੇਵੀ ਸੰਸਥਾਵਾਂ ਬਹੁਤ ਵੱਡੇ ਲੈਵਲ ਤੇ, ਪ੍ਰਸ਼ਾਸਨ ਥੋੜੇ ਦਿਨਾਂ ਤੋਂ ਉਹ ਜਿਹੜਾ ਗਰਾਊਂਡ ਤੇ ਉਤਰਿਆ ਹੋਇਆ, ਪਰ ਜਿਹੜੇ ਅਹ ਸੰਸਥਾਵਾਂ ਨੇ ਉਹ ਪਹਿਲੇ ਦਿਨ ਤੋਂ ਹੀ ਪਹਿਲੇ ਦਿਨ ਤੋਂ ਹੀ ਜਿਹੜਾ ਆ ਇਹਨਾਂ ਲੋਕਾਂ ਦੇ ਵਿੱਚ ਗਰਾਊਂਡ ਤੇ ਆ ਕੇ ਜਿਹੜਾ ਆ ਇਹਨਾਂ ਦੀ ਮਦਦ ਕਰਦੀਆਂ ਪਈਆਂ ਨੇ, ਇਹਨਾਂ ਦੇ ਹਾਲਾਤ ਦੇਖਦੀਆਂ ਪਈਆਂ ਨੇ। ਤੇ ਹੁਣ ਵੀ ਸਾਡੇ ਨਾਲ ਇਸ ਟਾਈਮ Global Sikhs, ਕੱਲ ਵੀ ਆਪਾਂ ਇੱਕ ਵੀਡੀਓ ਪਾਈ ਸੀ ਵੀ ਗਲੋਬਲ ਸਿੱਖ ਵੱਲੋਂ ਜਿਹੜੀ ਉਹ ਲਗਾਤਾਰ ਜਿਹੜੀ ਹੈ ਉਹ ਮਿਹਨਤ ਕਰਕੇ ਬੰਨ ਪੂਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਹ ਜਿਹੜੇ ਆ ਉਹ ਹਾਲਾਤ ਮਾੜੇ ਨੇ। ਉੱਪਰ ਦੇਖੋ ਅਹ ਜਿਹੜੇ ਨੇ ਅਹ ਹਾਲਾਤ ਵੀ ਛੱਤਾਂ ਦੇ ਉੱਤੇ ਤਰਪਾਲਾਂ ਜਿਹੜੀਆਂ ਨੇ ਇਸੇ ਤਰ੍ਹਾਂ ਰੱਖੀਆਂ ਹੋਈਆਂ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵਾਂ ਕਿ ਲਗਾਤਾਰ ਤਸਵੀਰਾਂ ਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਵੀ ਗਲੋਬਲ ਸਿੱਖਸ ਵੀ ਜਿਹੜੀ ਹੈ ਉਹ ਘਰਾਂ ਦਾ ਸਰਵ ਸਰਵੇ ਜਿਹੜਾ ਕਰਦੇ ਪਏ ਆ। ਕਹਿਣ ਦਾ ਮਤਲਬ ਇਹ ਆ ਵੀ ਅਹ, ਜਿਹੜਾ ਆ ਲੋਕ ਗਲੋਬਲ ਸਿੱਖ ਜਿਹੜੇ ਨੇ ਉਹ ਉਹ ਪ੍ਰਸ਼ਾਸਨ ਦੇ ਨਾਲ ਨਾਲ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਅਹ, ਲੱਗੀਆਂ ਹੋਈਆਂ ਨੇ। ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ, ਜਿਹੜਾ ਆ ਉਹ ਉਹ ਲੋਕਾਂ ਦੇ ਕੋਲੋਂ ਸਰਵੇ ਜਿਹੜਾ ਆ ਕੀਤਾ ਜਾ ਰਿਹਾ। ਸਰਵੇ ਦੇ ਵਿੱਚ ਜਿਹੜਾ ਆ ਗਲੋਬਲ ਸਿੱਖਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਗੱਲਾਂ ਅਹ, ਜਿਹੜੇ ਸੁਣਦੇ ਪਏ ਨੇ, ਬੜੇ ਧਿਆਨ ਦੇ ਨਾਲ ਬਹਿ ਕੇ ਜਿਹੜਾ ਆ ਉਹ ਕੱਲੇ ਕੱਲੇ ਘਰ ਦਾ ਜਿਹੜਾ ਆ ਉਹ ਸਰਵੇ ਕੀਤਾ ਜਾ ਰਿਹਾ। ਗਲੋਬਲ ਸਿੱਖਸ ਵੱਲੋਂ ਬਹੁਤ ਵੱਡੀ ਸੰਸਥਾ ਜਿਹੜੀ ਇੱਥੇ ਪਹੁੰਚੀ ਹੋਈ ਹੈ ਤੇ ਸੰਸਥਾਵਾਂ ਦੇ ਸਿਰ ਤੇ ਜਿਹੜਾ ਆ ਇਹ ਪੰਜਾਬ ਨੂੰ ਸੁਧਾਰਿਆ ਜਾਏਗਾ। ਪ੍ਰਸ਼ਾਸਨ ਵੀ ਸੁਧਾਰ ਰਿਹਾ ਆ, ਸੰਸਥਾਵਾਂ ਵੀ ਸੁਧਾਰ ਰਹੀਆਂ ਨੇ। ਜ਼ਿਆਦਾਤਰ ਜਿਹੜੀ ਹੈ ਪਹਿਲ ਕਦਮੀ ਜਿਹੜੀ ਉਹ ਸੰਸਥਾਵਾਂ ਵੱਲੋਂ ਕੀਤੀ ਗਈ ਹੈ, ਪੰਜਾਬ ਦੇ ਨੌਜਵਾਨਾਂ ਵੱਲੋਂ ਕੀਤੀ ਗਈ ਹੈ। ਪੰਜਾਬ ਦੇ ਨੌਜਵਾਨਾਂ ਨੇ ਜਿਹੜਾ ਆ ਇਹਨਾਂ ਲੋਕਾਂ ਦੀ ਸਾਰ ਲਈ। ਪਹਿਲੀ ਰਸਦ ਆ, ਪਹਿਲਾ ਪਾਣੀ ਹੈ ਜਿਹੜਾ ਆ ਉਹ ਨੌਜਵਾਨਾਂ ਵੱਲੋਂ ਪਹੁੰਚਾਇਆ ਗਿਆ ਆ। ਪਿੰਡਾਂ ਚੋਂ ਉੱਠ ਕੇ ਲੋਕਾਂ ਨੇ ਕੱਲੇ ਕੱਲੇ ਘਰ ਦੇ ਵਿੱਚ ਜਿਹੜਾ ਰਾਸ਼ਨ ਪਹੁੰਚਾਇਆ ਗਿਆ, ਲੋਕਾਂ ਦੀ ਜਿਹੜੀ ਮਦਦ ਕੀਤੀ ਹੈ। ਪੱਕਿਆ ਹੋਇਆ ਰਾਸ਼ਨ ਪਹਿਲੇ ਪੰਜ ਤੋਂ ਸੱਤ ਦਿਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਸੁੱਕਾ ਰਾਸ਼ਨ ਵੀ ਜਿਹੜਾ ਦਿੱਤਾ ਗਿਆ ਆ।
ਗੱਲ ਰਹੀ ਸੰਸਥਾਵਾਂ ਦੀ, ਹੁਣ ਜਿਹੜੀਆਂ ਸੰਸਥਾਵਾਂ ਨੇ ਉਹ ਬੜੇ ਵੱਡੇ ਲੈਵਲ ਤੇ ਬੜੇ ਵੱਡੇ ਜ਼ੋਰ ਜੱਫੇ ਦੇ ਨਾਲ ਜਿਹੜਾ ਆ ਬਾਹਰ ਨਿਕਲ ਕੇ ਗਰਾਊਂਡ ਤੇ ਜਾ ਕੇ ਕੱਲੇ ਕੱਲੇ ਘਰ ਦਾ ਕੱਲੇ ਕੱਲੇ ਸਮਾਨ ਦਾ ਜਿਹੜਾ ਆ ਸਰਵੇ ਕਰ ਰਹੀਆਂ ਨੇ, ਤਾਂ ਕਿ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਨੁਕਸਾਨ ਦੀ ਕੁਝ ਨਾ ਕੁਝ ਭਰਪਾਈ ਜਿਹੜੀ ਕੀਤੀ ਜਾਵੇ। ਸਾਡੇ ਨਾਲ ਇੱਥੇ ਇਸ ਟਾਈਮ ਜਿਹੜੇ Global Sikhs ਦੀ ਜਿਹੜੀ ਟੀਮ ਪਹੁੰਚੀ ਹੋਈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ ਤੁਸੀਂ ਕਿੱਥੋਂ ਆਏ ਹੋ?
ਮੈਂ ਇੰਦਰਜੀਤ ਸਿੰਘ ਦਿੱਲੀ ਤੋਂ ਆਇਆ ਜੀ। ਮੈਂ Global Sikhs ਦਾ ਵੋਲੰਟੀਅਰ ਹੈਗਾ ਤੇ ਹੜ੍ਹ ਦੇ ਵਿੱਚ ਆਈ ਆਪਾਂ ਸੇਵਾ ਕਰਨ ਲਈ ਆਏ ਹੋਏ ਹਾਂ। ਤੇ ਆਪਾਂ ਇਸ ਟਾਈਮ ਇੱਕ ਇੱਕ ਘਰ ਜਾ ਕੇ ਜਿਹੜੇ ਘਰ ਸਾਨੂੰ ਪਤਾ ਚੱਲ ਰਿਹਾ ਕਿ ਗਿਰ ਗਿਆ ਹੈ, ਉਹਦਾ ਖੁਦ ਅਸੈਸਮੈਂਟ ਕਰਕੇ ਵੀ ਕਿੱਥੇ ਕਿਹੜਾ ਨੁਕਸਾਨ ਹੋਇਆ ਤੇ ਉਹਦਾ ਆਪਾਂ ਉਹ ਕਰ ਰਹੇ ਹਾਂ। ਨਾਲ ਦੇ ਨਾਲ ਇਹਨਾਂ ਨੂੰ ਆਪਾਂ ਵਾਅਦਾ ਕਰਕੇ ਜਾ ਰਹੇ ਹਾਂ ਕਿ ਜੇ ਤੁਹਾਡਾ ਜੋ ਵੀ ਨੁਕਸਾਨ ਹੈ, ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਬਣਾ ਕੇ ਦਿੱਤਾ ਜਾਏ ਤੇ ਆਪਾਂ ਉਹਦੇ ਲਈ ਅੱਜ ਆਏ ਹੋਏ ਹਾਂ ਜੀ।
ਭਾਜੀ ਗਰਾਊਂਡ ਤੇ ਉਤਰੇ ਹੋਏ ਆ, ਜ਼ਿਆਦਾਤਰ ਸੰਸਥਾਵਾਂ ਉਤਰੀ ਹੋਈਆਂ ਨੇ। ਹੁਣ ਅਸੀਂ ਕਿਸੇ ਪਟਵਾਰੀ ਸਾਹਿਬ ਨੂੰ ਮਿਲੇ ਆ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਆ ਉਹ ਗਰਾਊਂਡ ਤੇ ਉਤਰੇ ਹੋਏ ਨੇ, ਹੁਣ ਸਰਵੇ ਕੀਤੇ ਜਾ ਰਹੇ ਨੇ। ਪ੍ਰਸ਼ਾਸਨਿਕ ਜਿਹੜੀਆਂ ਸੇਵਾਵਾਂ ਨੇ ਉਹ ਤੇ ਕਦੋਂ ਮਿਲਣੀਆਂ ਨੇ, ਕਿੱਦਾਂ ਮਿਲਣੀਆਂ ਨੇ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਜਿਹੜੀਆਂ ਸੰਸਥਾਵਾਂ ਦੀ ਜਿਸ ਤਰ੍ਹਾਂ ਪਹਿਲ ਕਦਮੀ ਦੇਖੀ ਆਪਾਂ ਵੀ ਸਭ ਤੋਂ ਪਹਿਲਾਂ ਸੰਸਥਾਵਾਂ ਤੇ ਨੌਜਵਾਨ ਪਹੁੰਚੇ ਆ। ਹੁਣ ਵੀ ਜਿਹੜਾ ਗਰਾਊਂਡ ਤੇ ਜ਼ਿਆਦਾਤਰ ਜਿਹੜੇ ਨੇ ਉਹ ਸਾਡੇ ਨਾਲ ਜਿਹੜੇ ਨੇ ਉਹ ਸੰਸਥਾਵਾਂ ਹੀ ਦਿਖ ਰਹੀਆਂ ਨੇ। Global Sikhs ਜਿਹੜੀ ਮਦਦ ਕਰ ਰਹੀ ਹੈ, ਖਾਲਸਾ ਐਡ ਮਦਦ ਕਰ ਰਹੀ ਹੈ, ਤੇ ਜਿਵੇਂ ਕਿ ਤੁਸੀਂ ਜਿਹੜਾ ਕਰ ਰਹੇ ਹੋ, ਹੁਣ ਤੱਕ ਕਿੰਨੇ ਕੁ ਘਰਾਂ ਦਾ ਇੱਥੇ ਸਰਵੇ ਕਰ ਚੁੱਕੇ ਹੋ?
ਆਪਾਂ ਭਾਜੀ ਇਸ ਟਾਈਮ ਪੱਚੀ ਤੋਂ ਤੀਹ ਘਰ ਦਾ ਕਰ ਚੁੱਕੇ ਹਾਂ ਵੱਖ-ਵੱਖ ਜਗ੍ਹਾ ਤੇ। ਆਪਾਂ ਕੰਮ ਵੀ ਸਟਾਰਟ ਕਰ ਚੁੱਕੇ ਹਾਂ। ਜੋਗਰ ਪਿੰਡ ਆਪਾਂ ਸਟਾਰਟ ਕਰ ਚੁੱਕੇ ਹਾਂ, ਅੱਜ ਤੋਂ ਕੰਮ ਚਾਲੂ ਹੋ ਚੁੱਕਾ ਹੈ। ਫਰੀਦਕੋਟ ਹੈ, ਫਰੀਦਕੋਟ ਆਪਾਂ ਕੰਮ ਸਟਾਰਟ ਕਰ ਚੁੱਕੇ ਹੈਗੇ ਹਾਂ।
ਫਰੀਦਕੋਟ।
ਫਰੀਦਪੁਰ, ਸੌਰੀ, ਫਰੀਦਪੁਰ ਆਪਾਂ ਸਟਾਰਟ ਕਰ ਚੁੱਕੇ ਹੈਗੇ ਕੰਮ। ਤੇ ਹੁਣ ਆਪਾਂ ਸ਼ਾਹਪੁਰ, ਇਹ ਹੋ ਗਿਆ ਅਫਗਾਨਾ, ਇੱਥੇ ਅਸੈਸਮੈਂਟ ਕਰ ਰਹੇ ਹਾਂ। ਪਹਿਲਾਂ ਸਾਡੀ ਟੀਮ ਕਰ ਗਈ ਸੀ ਤੇ ਹੁਣ ਆਪਾਂ ਫਾਈਨਲ ਤੇ ਆ ਗਏ ਹਾਂ ਤੇ ਕੱਲ ਤੋਂ ਜਾਂ ਪਰਸੋਂ ਤੋਂ ਇਹਨਾਂ ਦਾ ਕੰਮ ਆਪਾਂ ਸਟਾਰਟ ਕਰ ਦੇਣਾ ਹੈਗਾ।
ਸਰ
ਤੇ ਇੱਕ ਹੋਰ ਆਪਾਂ ਪਿੰਡ ਸੀ ਨਡਾਲਾ, ਨਡਾਲਾ ਦੇ ਛੇ ਪਰਿਵਾਰ ਉਹ ਵੀ ਹੈਗੇ ਆ, ਉਹ ਵੀ ਆਪਾਂ ਫਾਈਲ ਅਪ ਕਰਕੇ ਆਏ ਆ ਜੀ।
ਸਰ ਹਾਲਾਤ ਵੇਖ ਕੇ ਕੀ ਬੀਤਦੀ ਦਿਲ?
ਦਿਲ ਨੂੰ ਭਾਜੀ ਬਹੁਤ ਰੋਣਾ ਆਉਂਦਾ, ਲੇਕਿਨ ਫਿਰ ਵੀ ਮੈਂ ਕਹਾਂਗਾ ਮੈਂ ਪੂਰੀ ਇੰਡੀਆ ਦੇ Global Sikhs ਦੀ ਤਰਫ ਤੋਂ ਬਾੜ ਵਾਲੀ ਜਗ੍ਹਾ ਤੇ ਮੈਂ ਜਾ ਚੁੱਕੇ ਆਇਆ। ਗੁਰੂ ਮਹਾਰਾਜ ਦੀ ਇੱਥੇ ਇਤਨੀ ਕਿਰਪਾ ਹੈਗੀ ਹੈ ਕਿ ਆਪ ਹੀ ਸੰਸਥਾਵਾਂ ਦੇ ਦਲ ਤੇ ਬਲ ਤੇ, ਭਰਾਵਾਂ ਦੇ ਬਲ ਤੇ, ਸੰਗਤ ਦੇ ਬਲ ਤੇ ਆਪਾਂ ਬਹੁਤ ਕੁਝ ਬਣਾ ਰਹੇ ਹਾਂ। ਸਾਨੂੰ ਵੇਟ ਕਰਨ ਦੀ ਲੋੜ ਨਹੀਂ ਪੈਂਦੀ ਕਿ ਕਿੱਥੋਂ ਹੈਲਪ ਆਏਗੀ। ਰਾਸ਼ਨ ਵੱਲੋਂ ਕੋਈ ਭੁੱਖਾ ਨਹੀਂ ਰਹਿੰਦਾ, ਮਕਾਨ ਵੱਲੋਂ ਗੁਰੂ ਮਹਾਰਾਜ ਆਪ ਨਹੀਂ ਭੁੱਖਾ ਰਹਿਣ ਦੇਗਾ, ਤੁਹਾਨੂੰ ਕੋਈ ਚੜ੍ਹਦੀ ਕਲਾ ਰਹਿਣੀ ਹੈਗੀ ਹੈ।
ਸਰ ਬਹੁਤ ਸਾਰੇ ਲੋਕਾਂ ਨਾਲ ਅਸੀਂ ਵੀ ਗੱਲ ਕਰ ਚੁੱਕੇ ਹਾਂ, ਹਾਲਾਤ ਵੇਖ ਕੇ ਉਹ ਲੋਕ ਜਿਹੜੇ ਆ ਫਿਰ ਵੀ ਸਿਦਕ ਰੱਖੀ ਬੈਠੇ ਆ, ਪਰ ਜਦੋਂ ਅਸੀਂ ਗਰਾਊਂਡ ਤੇ ਉਤਰ ਕੇ ਲੋਕਾਂ ਦੇ ਹਾਲਾਤ ਵੇਖਦੇ, ਸਾਡਾ ਆਪਣਾ ਦਿਲ ਭਰ ਜਾਂਦਾ। ਅਸੀਂ ਬਾਹਰੋਂ ਆਏ ਤਾਂ ਦਿਲ ਭਰ ਜਾਂਦਾ, ਉਹਨਾਂ ਦਾ ਕੀ ਹਾਲ ਹੋਏਗਾ?
ਭਾਜੀ ਆਪਣਾ ਦਿਲ ਇਤਨਾ ਭਰਦਾ ਹੈ ਨਾ, ਲੇਕਿਨ ਆਪਣੇ ਨੂੰ ਕਿਸੇ ਨੇ ਸਿਖਾਇਆ ਸੀ ਕਿ ਭਾਈ ਆਪਣੇ ਨੂੰ ਪੱਕਾ ਰੱਖਣਾ ਪਏਗਾ ਤਾਂ ਹੀ ਆਪਾਂ ਇਹਨਾਂ ਦੀ ਹੈਲਪ ਕਰਾਂਗੇ। ਜੇ ਇਹ ਵੀ ਰੋ ਰਿਹਾ, ਮੈਂ ਵੀ ਰੋਵਾਂਗਾ, ਤੇ ਆਪਾਂ ਇਹਨਾਂ ਦੀ ਹੈਲਪ ਕਿੱਥੋਂ ਕਰਾਂਗੇ?
ਅੰਦਰੋਂ ਜੋ ਹੋ ਰਿਹਾ ਹੈ ਉਹ ਆਪਾਂ ਦੱਸ ਨਹੀਂ ਸਕਦੇ। ਕਿੰਨੀਆਂ ਪਰੇਸ਼ਾਨੀਆਂ ਇਹਨਾਂ ਦੀ ਵੇਖਦੇ ਆ ਨਾ, ਆਪਾਂ ਉਹ ਦੱਸ ਨਹੀਂ ਸਕਦੇ, ਲੇਕਿਨ ਆਪ- ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਜਲਦੀ ਤੋਂ ਜਲਦੀ ਇਹਨਾਂ ਦੀ ਹੈਲਪ ਹੋ ਜਾਏ। ਜਿਹੜੇ ਟਾਈਮ ਤੋਂ ਇਹ ਬੀਤ ਰਹੇ ਨੇ, ਉਹ ਟਾਈਮ ਨਿਕਲ ਜਾਏ, ਇਹਨਾਂ ਨੂੰ ਸੁੱਖ ਸੁਵਿਧਾਵਾਂ ਫਿਰ ਦੁਬਾਰਾ ਤੋਂ ਮਿਲ ਜਾਵਣ, ਬਸ ਇਹੀ ਅਰਦਾਸ ਹੈਗੀ ਹੈ ਜੀ।
ਅਹ ਸਰ, ਜਿਵੇਂ ਕਿ ਘਰ ਡਿੱਗੇ ਪਏ ਨੇ, ਤਰੇੜਾਂ ਆਈਆਂ ਪਈਆਂ ਨੇ ਕਈਆਂ ਘਰਾਂ ਨੂੰ, ਸਮਾਨ ਲਗਭਗ ਅੰਦਰ ਹੀ ਜਿਹੜਾ ਨੇ ਪੂਰਾ ਅਹ, ਗਰਕ ਹੋ ਗਿਆ ਆ ਤੇ ਲਗਾਤਾਰ ਇਹ ਅਹ, ਛੱਬੀ ਤਰੀਕ ਤੋਂ ਜਿਹੜੇ ਨੇ ਬੜੇ ਔਖੇ ਦਿਨ ਕੱਟਦੇ ਪਏ ਆ, ਤੇ ਕੀ ਕਹਿਣਾ ਚਾਹੋਗੇ? ਤੁਹਾਡੇ ਤੋਂ ਇਲਾਵਾ ਹੋਰ ਵੀ ਜਿਹੜੀਆਂ ਅਹ, ਸੰਗਤਾਂ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਹਨਾਂ ਲੋਕਾਂ ਵੱਲੋਂ? ਕਈ ਲੋਕ ਇਹ ਵੀ ਕਹਿ ਰਹੇ ਵੀ ਕੁਝ ਨਹੀਂ ਹੋਇਆ, ਐਉਂ ਨਹੀਂ ਹੋਇਆ, ਜਿਉਂ ਨਹੀਂ ਹੋਇਆ। ਤੁਸੀਂ ਗਰਾਊਂਡ ਤੇ ਉਤਰੇ, ਕੀ ਵੇਖਿਆ?
ਭਾਜੀ ਦੇਖੋ, ਜਿਨ੍ਹਾਂ ਨੇ ਬੋਲਣਾ ਹੈ ਨਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਆਪਾਂ ਤੇ ਉਹਨਾਂ ਨੂੰ ਇਹੀ ਕਹਾਂਗੇ ਬਈ ਜੇ ਤੁਹਾਨੂੰ ਲੱਗਦਾ ਨਹੀਂ ਹੋਇਆ ਤੇ ਵਾਹਿਗੁਰੂ ਕਰੇ ਕਿਸੇ ਨਾਲ ਹੋਵੇ ਵੀ ਨਾ, ਹੈਨਾ, ਕਿਸੇ ਨਾਲ ਹੋਵੇ ਵੀ ਨਾ। ਤੇ ਸੰਸਥਾਵਾਂ ਨੂੰ ਇਹੀ ਬੇਨਤੀ ਹੈ ਕਿ ਭਾਈ ਰਾਸ਼ਨ ਰੂਸ਼ਨ ਨੂੰ ਛੱਡੋ, ਗਰਾਊਂਡ ਤੇ ਆਓ, ਗਰਾਊਂਡ ਤੇ ਆ ਕੇ ਇਹਨਾਂ ਕੋਲੋਂ ਇੱਕ ਵਾਰੀ ਵੈਰੀਫਿਕੇਸ਼ਨਾਂ ਕਰੋ ਤੇ ਤਾਂ ਕੰਮ ਕਰੋ, ਤਾਂ ਕਿ ਪੈਸਾ ਵੀ ਨਾ ਵੇਸਟ ਹੋਏ ਔਰ ਇਹਨਾਂ ਦੀ ਹੈਲਪ ਵੀ ਹੋ ਜਾਏ। ਜਿਹੜਾ ਮੇਨ ਏਮ ਸੰਸਥਾਵਾਂ ਲੈ ਕੇ ਆਈ ਹੈ ਵੀ ਇਹਨਾਂ ਦਾ ਹੈਲਪ ਹੋ ਜਾਏ, ਉਹ ਕੰਮ ਕਰੋ। ਹੁਣ ਆਪਾਂ ਬੈਠੇ ਹੋਏ ਆ, ਇਹਨਾਂ ਦਾ ਮਕਾਨ ਤੇ ਤੁਸੀਂ ਵੇਖ ਹੀ ਲਿੱਤਾ, ਮਕਾਨ ਤੇ ਜਿਹੜਾ ਗਿਰ ਗਿਆ। ਉਸ ਤੋਂ ਬਾਅਦ ਦੇਖੋ ਮੈਂ ਕੀ ਚੀਜ਼ ਲਿਖੀ ਹੈ, ਅਗਰ ਮੈਂ ਤੁਹਾਨੂੰ ਦਿਖਾਵਾਂ। ਇਹਨਾਂ ਦਾ ਬੈੱਡ ਗਿਆ, ਗੱਦੇ ਚਾਹੀਦੇ, ਹਾਊਸ ਹੋਲਡ ਚਾਹੀਦਾ, ਕੰਬਲ ਚਾਹੀਦੇ ਆ, ਬੈੱਡ ਸ਼ੀਟਾਂ ਚਾਹੀਦੀਆਂ, ਹਰ ਚੀਜ਼ ਇੱਕ ਤਰੀਕੇ ਨਾਲ ਇਹਨਾਂ ਨੂੰ ਚਾਹੀਦੀ ਹੈ ਜੋ ਇਹਨਾਂ ਦਾ ਨੁਕਸਾਨ ਹੋ ਗਿਆ। ਮਕਾਨ ਵਨ ਰੂਮ ਸੈੱਟ ਹੈ, ਕਿਚਨ ਬਾਥਰੂਮ ਸਭ ਬਣਾ ਕੇ ਦੇਣ ਦੀ ਆਪਾਂ ਰਿਕੁਐਸਟ ਕਰ ਰਹੇ ਹੈਗੇ ਆ। ਇਹ ਗਰਾਊਂਡ ਤੇ ਆਪਾਂ ਬੈਠ ਕੇ ਕੰਮ ਕਰ ਰਹੇ ਹੈਗੇ ਆ। ਇੱਥੇ ਗਰਾਊਂਡ ਤੇ ਆਓ, ਸੇਵਾ ਕਰੋ, ਚੜ੍ਹਦੀ ਕਲਾ ਰਹਿਣੀ ਹੈ ਜੀ।
ਅਹ, ਕੀ ਨਾਂ ਦੱਸਿਆ ਸਰ?
ਇੰਦਰਜੀਤ ਸਿੰਘ।
ਸਾਡੇ ਨਾਲ ਇਸ ਟਾਈਮ Global Sikh ਤੋਂ ਇੰਦਰਜੀਤ ਸਿੰਘ ਦਿੱਲੀ ਤੋਂ, ਦਿੱਲੀ ਕੋਈ ਲਾਗੇ ਨਹੀਂ, ਚਾਰ ਸੌ ਪੰਜ ਸੌ ਕਿਲੋਮੀਟਰ ਜਿਹੜੀ ਇਹ ਦੂਰ ਸਾਨੂੰ ਪੈ ਜਾਂਦੀ ਹੈ। ਉੱਥੋਂ ਜਿਹੜੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਸਰਵੇ ਕਰਦੀਆਂ ਪਈਆਂ ਨੇ ਤੇ ਵਾਅਦਾ ਹੀ ਨਹੀਂ ਕਰਦੀਆਂ ਪਈਆਂ, ਬਣੇਗਾ ਵੀ। ਜੋ ਕਰ ਰਹੇ ਨੇ ਉਹ ਸ਼ਾਇਦ ਹੀ ਕੋਈ ਕਰ ਸਕੇ। ਇਹਨਾਂ ਦੇ ਸਿਰ ਤੇ ਜਿਹੜੇ ਨੇ ਗਰੀਬ ਲੋਕ ਆਪਣਾ ਟਾਈਮ ਕੱਢਣ। ਭੈਣ, Global Sikh ਦੀ ਟੀਮ ਤੁਹਾਡੇ ਕੋਲ ਪਹੁੰਚੀ ਹੈ, ਘਰ ਦਾ ਸਰਵੇ ਕੀਤਾ ਹੈ, ਕੀ ਕਹਿਣਾ ਚਾਹੋਗੇ?
ਮੈਂ ਤੇ ਭਾਜੀ ਇਹੋ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਕਰਨ ਦੇ ਆ, ਜੋ ਸੋਚਿਆ ਇਹਨਾਂ ਨੇ ਸਹੀ ਸੋਚਿਆ ਹੈਗਾ। ਅਸੀਂ ਬੱਚੇ ਲੈ ਕੇ ਸਿਆਲ ਦੇ ਦਿਨ ਅੰਦਰ ਵੜ ਸਕੀਏ। ਜਿੰਨੇ ਵੀਰ ਭਰਾਵਾਂ ਕੋਲ ਸੇਵਾ ਹੁੰਦੀ ਹੈ ਉਨੀ ਕਰ।
ਪੂਰੇ ਦਾ ਪੂਰਾ ਕਮਰਾ ਡਿੱਗ ਪਿਆ?
ਹਾਂਜੀ, ਪੂਰੇ ਪੂਰੇ ਡਿੱਗਿਆ। ਅਸੀਂ ਤਾਂ ਚਲ ਮਾਲਕ ਵਾਲੇ ਵੀ ਹਸਪੀਟਲ ਹੀ ਤਾਂ ਬਚੇ ਬੱਚੇ ਸਾਡੇ, ਤੇ ਨਹੀਂ ਤੇ ਇਸ ਟਾਈਮ ਤੇ ਤੇ ਜਦੋਂ ਸੱਤ ਡਿੱਗੀ ਆ, ਅਸੀਂ ਉਸ ਟਾਈਮ ਤੇ ਅੰਦਰ ਵੀ ਹੈਗੇ ਸੀ, ਪਰ ਮਾਲਕ ਦੀ ਕਿਰਪਾ ਰਹੀ, ਮੇਰਾ ਹਸਬੰਡ ਵੀ ਕੋਠੇ ਤੇ ਚਲ ਗਏ ਸੀ ਉਦੋਂ ਚ।
ਤੇ ਇਹ ਜਦੋਂ ਡਿੱਗਿਆ ਸਮਾਨ ਸਾਰਾ ਅੰਦਰ ਹੀ?
ਹਾਂਜੀ, ਉਹ ਤਾਂ ਪਾਣੀ ਰਾਤ ਆਇਆ ਤਾਂ ਯਕਦਮ ਨਹੀਂ ਕੁਛ ਵੀ ਸਾਡੇ ਕੋਲ ਅੰਦਰੋਂ ਨਿਕਲਿਆ ਹੈਗਾ। ਅਸੀਂ ਸਿਰਫ ਦੋ ਕੁ ਮੰਜੇ ਤੇ ਸਿਰਫ ਰਾਸ਼ਨ ਤੇ ਸਿਲੰਡਰ ਗੈਸ ਲੀਤਾ ਉੱਥੇ, ਬਾਕੀ ਸਮਾਨ ਨਹੀਂ ਨਿਕਲਿਆ ਅੰਦਰੋਂ।
ਬੈੱਡ ਵੀ ਜਿਵੇਂ ਵੇਖਿਆ ਜਾ ਰਿਹਾ ਵਿੱਚ ਹੀ ਹੈ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਲੋਕ ਜਿਹੜੇ ਦੇਖਦੇ ਪਏ ਆ ਤੁਹਾਨੂੰ?
ਹਾਂਜੀ,
ਜਿਹੜੇ ਲੋਕ ਦੇਖਦੇ ਪਏ ਆ, ਕੀ ਕਹਿਣਾ ਚਾਹੋਗੇ?
ਕਹਿਣਾ ਇਹੋ ਚਾਹੁੰਦੇ ਹਾਂ ਕਿ ਚਲੋ ਸਿਆਲ ਦੇ ਦਿਨ ਅੱਗੋਂ ਕਮਰਾ ਨੂੰ ਕਰ ਦੇਣ ਕਿ ਇਹਦੇ ਛੱਤ ਉੱਪਰ ਰਹਿਣ ਦੇ ਤਰਪਾਲ ਤਣ ਕੇ, ਜਿੰਨੀ ਹੈਲਪ ਹੋਏ ਕੀਤੀ ਜਾਵੇ ਉਹਨਾਂ ਨੂੰ।
ਹਾਲਾਤ ਜਿਵੇਂ ਕਿ ਇੰਦਰਜੀਤ ਉਹਨਾਂ ਨੇ ਵੀ ਕਿਹਾ ਵੀ ਇੰਨੇ ਜ਼ਿਆਦਾ ਮਾੜੇ ਨੇ, ਕਹਿਣ ਦੀ ਗੱਲ ਨਹੀਂ। ਗਰਾਊਂਡ ਤੇ ਉਤਰ ਕੇ ਜ਼ਰੂਰ ਦੇਖੋ ਇੱਕ ਵਾਰੀ। ਬਾਹਰ ਮੇਨ ਹਾਈਵੇ ਤੋਂ ਆ ਕੇ ਚਲੇ ਜਾਣਾ ਬੜਾ ਭੱਦਾ ਲੱਗਦਾ, ਕਿਉਂਕਿ ਜਦੋਂ ਅਸੀਂ ਅੰਦਰ ਅੰਦਰੂਨੀ ਚੀਜ਼ਾਂ ਦੇਖਦੇ ਹਾਂ, ਘਰ ਦੇ ਅੰਦਰ ਆਣ ਕੇ ਦੇਖਦੇ ਹਾਂ, ਅੰਦਰ ਦੇ ਹਾਲਾਤ ਦੇਖਦੇ ਹਾਂ, ਪਸੀਨਾ ਫਟਦਾ। ਪਰ ਬੜਾ ਠੋਸ ਹੋ ਕੇ ਗੱਲਬਾਤ ਜਿਹੜੀ ਕਰਨੀ ਪੈ ਰਹੀ ਹੈ। ਲਾਸਟ ਤੇ ਬੇਨਤੀ ਇਹੋ ਹੀ ਹੈ ਕਿ Global Sikhs Delhi ਤੋਂ ਇੱਕ ਗਲੋਬਲ ਵਰਲਡ ਵਾਈਡ ਜਿਹੜੀ ਇਹ ਸੰਸਥਾ ਆ, ਉਹ ਪੰਜਾਬ ਦੇ ਵਿੱਚ ਲੋਕਾਂ ਦੀ ਹੈਲਪ ਕਰਨ ਲਈ, ਇਕੱਲੇ ਗੁਰਦਾਸਪੁਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਬਾੜ ਪੀੜਤ ਬੈਠੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ, ਉੱਥੇ ਉੱਥੇ ਇਹਨਾਂ ਦੀਆਂ ਟੀਮਾਂ ਸਰਵੇ ਕਰਦੀਆਂ ਪਈਆਂ ਨੇ। ਘਰ ਬਣਾ ਕੇ ਵੀ ਦਿੱਤੇ ਜਾਣਗੇ, ਇੱਥੋਂ ਤੱਕ ਕਿ ਅੰਦਰ ਦਾ ਸਮਾਨ ਵੀ ਇਹਨਾਂ ਵੱਲੋਂ ਦਿੱਤਾ ਜਾਏਗਾ ਜਿੰਨਾ ਕੁ ਜ਼ਰੂਰਤ ਦਾ ਹੋਵੇਗਾ। ਬਾਕੀ ਲੋਕ ਆਪ ਹੀ ਮਿਹਨਤ ਕਰਕੇ ਆਪਣੇ ਆਪ ਨੂੰ ਖੜਾ ਕਰ ਲੈਣਗੇ। ਲੋੜ ਆ ਤੁਹਾਡੀ ਇਸ ਜਗ੍ਹਾ ਤੇ, ਇਸ ਥਾਂ ਤੇ, ਜਿੱਥੇ ਕਿ ਤੁਸੀਂ ਪਹੁੰਚ ਕੇ ਗਰਾਊਂਡ ਤੇ ਆ ਕੇ ਇਹਨਾਂ ਦੀ ਹੈਲਪ ਕਰ ਸਕਦੇ ਹੋ।
ਮੇਰੇ ਕੋਲ ਬਾਰਡਰ ਏਰੀਆ ਵਾਟਰ।
ਉਹਦੇ ਤੇ ਨੰਬਰ ਵਗੈਰਾ ਦਿੱਤਾ ਹੋਏਗਾ?
ਸਭ ਤੇ ਨੰਬਰ ਦਿੱਤਾ।
ਬੋਲ ਕੇ ਦੱਸ ਦਿਓ ਸਰ, ਜਿਹੜੇ ਘਰ ਰਹਿ ਜਾਂਦੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਜਿਹੜੇ ਘਰ ਰਹਿ ਜਾਂਦੇ ਆ ਨਾ, ਆਪਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੌ ਪਰਸੈਂਟ ਆਪਾਂ ਕਵਰ ਕਰ ਲੈਂਦੇ ਆ, ਲੇਕਿਨ ਸਾਡੀ ਟੀਮ ਦੀ ਕੋਆਰਡੀਨੇਸ਼ਨ ਇਸ ਤਰੀਕੇ ਦੀ ਹੈ ਕਿ ਆਪਾਂ ਜਿਹੜੀ ਸਾਡੀ ਦੂਜੀ ਟੀਮ ਇੱਥੇ ਡਿਸਇਨਫੈਕਸ਼ਨ ਵਾਸਤੇ ਗਈ ਹੋਈ ਹੈ ਜਾਂ ਸਾਡੀ ਕੋਈ ਟੀਮ ਰਾਸ਼ਨ ਵੰਡਣ ਗਈ ਹੋਈ ਹੈ, ਉਹ ਸਾਨੂੰ ਸ਼ਾਮੀ ਆ ਕੇ ਅਪਡੇਟ ਕਰ ਦਿੰਦੀ ਹੈ ਕਿ ਭਾਜੀ ਇਸ ਪਿੰਡ ਦੇ ਇਹ ਮਕਾਨ ਦੀ ਹਾਲਤ ਵੀ ਖਰਾਬ ਹੈਗੀ ਹੈ। ਅਗਲੇ ਦਿਨ ਸਾਡਾ ਕੋਈ ਨਾ ਕੋਈ ਵੋਲੰਟੀਅਰ ਮੇਰੇ ਵਰਗਾ ਆ ਕੇ ਉੱਥੇ ਸੇਵਾ ਤੇ ਪਹੁੰਚ ਜਾਂਦਾ ਹੈਗਾ ਤੇ ਉਹਨਾਂ ਨੂੰ ਅਸੈਸਮੈਂਟ ਚਾਲੂ ਕਰ ਦਿੰਦਾ ਹੈਗਾ।
ਮਤਲਬ ਵੀ ਲਗਭਗ ਕੋਸ਼ਿਸ਼ ਕੀਤੀ ਜਾਏਗੀ ਵੀ ਨੜਿੰਨਵੇਂ ਪਰਸੈਂਟ ਲੋਕਾਂ ਤੱਕ।
ਕੋਸ਼ਿਸ਼ ਤੇ ਆਪਣੀ ਸੌ ਪਰਸੈਂਟ ਹੈ, ਲੇਕਿਨ ਕਿਤੇ ਨਾ ਕਿਤੇ ਕੁਝ ਰਹਿ ਵੀ ਸਕਦਾ ਹੈ, ਕਹਿ ਨਹੀਂ ਸਕਦੇ ਤੇ, ਲੇਕਿਨ ਆਪਣੀ ਵੱਲੋਂ ਪੂਰੀ ਕੋਸ਼ਿਸ਼ ਹੈ ਜੀ।
ਜਿਹੜਾ ਕੋਈ ਰਹਿ ਸਕਦਾ ਉਹ ਤੁਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿ ਸਕਦੇ ਵੀ ਪਹੁੰਚ ਕਰ।
ਆਪਾਂ ਜੇ ਕੋਈ ਰਹਿ ਵੀ ਜਾਂਦਾ ਹੈ, ਆਪਣੀ ਵੈਬਸਾਈਟ ਇੱਕ ਬਣੀ ਹੋਈ ਹੈ, ਹਰ ਸਟੇਟ ਦਾ ਨੰਬਰ ਲਿਖਿਆ ਹੋਇਆ, ਹਰ ਬੰਦੇ ਦਾ ਨੰਬਰ ਲਿਖਿਆ ਹੈ। ਸਾਡਾ ਹੈੱਡ ਆਫਿਸ ਪਟਿਆਲੇ ਹੈਗਾ, ਉਹਦਾ ਨੰਬਰ ਲਿਖਿਆ ਹੈ, ਉੱਥੇ ਕਾਲ ਕਰਕੇ ਵੀ ਆਪਾਂ ਰਜਿਸਟਰਡ ਕਰਵਾ ਸਕਦੇ ਹਾਂ।
ਸਰ, ਆਪਣੀ ਵੈਬਸਾਈਟ ਦਾ ਨਾਮ ਬੋਲ ਦਿਓ।
Global Sikhs charity.
Global Sikh charity. ਬਹੁਤ ਵਧੀਆ ਜੀ। ਅਹ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਨੇ ਵੈਬਸਾਈਟ ਦੇ ਥਰੂ ਵੀ ਜਿਹੜੇ ਆ ਤੁਸੀਂ ਇਹਨਾਂ ਤੱਕ ਅਪਰੋਚ ਕਰ ਸਕਦੇ ਹੋ। ਜੇ ਕੋਈ ਰਹਿ ਜਾਂਦਾ, ਜਦੋਂ ਤੱਕ ਇਹ ਨਹੀਂ ਪਹੁੰਚ ਪਾਉਂਦੇ, ਉਹ ਇਹਨਾਂ ਤੱਕ ਵੈਬਸਾਈਟ ਦੇ ਥਰੂ ਆਪਣੇ ਸਰਪੰਚ ਨੂੰ, ਆਪਣੇ ਲਾਗੇ ਚਾਗੇ ਕਿਸੇ ਪੜ੍ਹੇ ਲਿਖੇ ਨੂੰ ਕਹਿ ਕੇ ਜਿਹੜਾ ਆ ਉਹ ਇਹਨਾਂ ਤੱਕ ਪਹੁੰਚ ਕਰ ਸਕਦਾ ਤੇ ਆਪਣੀ ਜਿਹੜੀ ਹੈ ਹੈਲਪ ਜਿਹੜੀ ਹੈ ਲੈ ਸਕਦਾ ਆ। ਬਣੇ ਰਹੋ ਹੋਰ ਤਸਵੀਰਾਂ ਦੇਖਣ ਦੇ ਲਈ DPC Punjabi ਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ।